ਜਿਹੜਾ ਆਫਟਰਮੈਥ ਹੈਗਾ ਨਾ ਫਲੱਡਸ ਦਾ, ਉਹ ਇੰਨਾ ਕੁ ਜ਼ਿਆਦਾ ਖਤਰਨਾਕ ਹੈ, ਇੰਨਾ ਕੁ ਮੰਜ਼ਰ ਖਤਰਨਾਕ ਹੈ ਕਿ ਜਦੋਂ ਪਾਣੀ ਵਗ ਰਿਹਾ ਸੀ, ਲੰਘ ਰਿਹਾ ਸੀ ਨਾ, ਤੇ ਸਾਨੂੰ ਲੱਗਦਾ ਸੀ, ਲੋਕ ਆਂਦੇ ਸੀ ਟਰਾਲੀਆਂ ਭਰ ਕੇ ਸਾਰੇ। ਮੇਰੇ ਹਿਸਾਬ ਨਾਲ ਉਹ ਥੋੜਾ ਜਿਹਾ ਲੋਕ ਕਈ ਪਿਕਨਿਕ ਵੀ ਮਨਾ ਗਏ ਇੱਥੇ ਆ ਕੇ, ਘੁੰਮ ਕੇ ਚੱਲ ਗਏ, ਸਮਾਨ ਦੇ ਦਿੱਤਾ, ਗਰੋਸਰੀ ਦੇ ਦਿੱਤੀ, ਕਿਤੋਂ ਆਈ ਕਿਤੇ ਦੇ ਦਿੱਤੀ, NRI ਵੀਰਾਂ ਨੇ ਭੇਜੀ। ਪਰ ਹੁਣ ਪ੍ਰੋਬਲਮ ਆ ਗਈ ਇਹਨਾਂ ਦੇ ਰਹਿਣ ਦੀ ਕਿ ਇਹਨਾਂ ਨੇ ਕੀ ਸਰਵਾਈਵਲ ਆਪਣਾ ਕਿਵੇਂ ਕਰਨਾ ਵਾ। ਅੱਜ ਅਸੀਂ ਪਹੁੰਚੇ ਹਾਂ ਸਾਡੀ ਭੈਣ ਕੋਲ। ਕੀ ਨਾਂ ਤੁਹਾਡਾ? ਪਰਮਜੀਤ ਕੌਰ। ਪਰਮਜੀਤ ਭੈਣ ਕੋਲ ਪਹੁੰਚੇ ਹਾਂ। ਦਿਲ 'ਚ ਜਿੰਨਾ ਦਰਦ ਆ ਨਾ ਇਹਨਾਂ ਦੇ, ਆਪਾਂ ਕੋਟ ਗੁਰਬਖਸ਼ ਪਿੰਡ ਆਪਾਂ ਖੜੇ ਆ ਰਮਦਾਸ ਦੇ ਵਿੱਚ, ਔਰ ਘਰ ਦੇ ਵਿੱਚ ਜਿਹੜਾ ਫਲੱਡ ਦੀ ਮਾਰ ਪਈ, ਇੱਥੇ ਸਭ ਤੋਂ ਜ਼ਿਆਦਾ ਪਾਣੀ ਸੀ ਔਰ ਇਹਨਾਂ ਦਾ ਸਾਰਾ ਅੰਦਰ ਤਰੇੜਾਂ ਆ ਗਈਆਂ, ਸਭ ਕੁਝ ਅੰਦਰ ਟੁੱਟ ਚੁੱਕਾ, ਛੱਤਾਂ ਵੀ, ਬੁਰਾ ਹਾਲ ਹੈ। ਹੁਣ ਗੱਲ ਇਹ ਆਂਦੀ ਹੈ ਕਿ ਇਹਨੂੰ ਹੁਣ ਕੌਣ ਹੈਲਪ ਕਰੇਗਾ? ਇਹਦੇ ਲਈ ਆਰਗੇਨਾਈਜੇਸ਼ਨਸ ਨੂੰ ਅੱਗੇ ਆਉਣਾ ਪਏਗਾ। ਜਸ ਸੇਵਾ ਸੁਸਾਇਟੀ ਇੱਕ, ਅਸੀਂ ਜਿਹੜਾ ਇੱਕ ਆਪਾਂ ਬਜ਼ੁਰਗ ਬਾਬਾ ਜੀ ਕੋਲ ਚੱਲੇ ਆ, ਉਹਨਾਂ ਦਾ ਘਰ ਸ਼ੁਰੂ ਕਰਵਾ ਦੇਣਾ।
ਘੋਨੇਵਾਲ।
ਸੈਕਿੰਡ ਘੋਨੇਵਾਲ ਦੇ ਵਿੱਚ ਸੈਕਿੰਡ ਜਿਹੜਾ ਵਾ, ਅਸੀਂ ਅੱਜ ਪ੍ਰੋਮਿਸ ਕਰਦੇ ਹਾਂ ਕਿ ਜਿਹੜਾ ਸੈਕਿੰਡ ਹੈ, ਇਸ ਭੈਣ ਦੇ ਘਰ ਵਾਸਤੇ ਜੋ ਜਸ ਸੇਵਾ ਸੁਸਾਇਟੀ ਵੱਲੋਂ ਮਦਦ ਹੋਏਗੀ, ਕੀਤੀ ਜਾਏਗੀ। ਸਾਡੀਆਂ ਛੋਟੀਆਂ ਛੋਟੀਆਂ ਦੇਖੋ ਦੋ ਬੱਚੀਆਂ ਨੇ ਇਹਨਾਂ ਦੀਆਂ, ਔਰ ਇੱਕ ਪੜ੍ਹਦੀ ਵੀ ਹੈ ਤੇ ਇੱਕ ਨਾਲ ਹੈ। ਤੇ it is my promise, ਆਪਣਾ ਵੀਰ ਸਮਝਿਓ ਸਾਨੂੰ। ਔਰ ਇਹ ਕੋਈ ਉਹ ਵਾਅਦਾ ਨਹੀਂ ਹੈਗਾ ਕਿ ਅਸੀਂ ਚੱਲ ਗਏ ਤੇ ਵਾਪਸ ਨਹੀਂ ਆਣਾ। ਸਰਪੰਚ ਸਾਹਿਬ ਤੁਹਾਡੇ ਨਾਲ ਖੜੇ ਨੇ, ਇਹ ਨਾਲ ਖੜੇ ਨੇ, ਸਾਡੇ ਸਰਾਂ ਸਾਹਿਬ ਨਾਲ ਨੇ। ਜੋ ਵੀ ਹੋਇਆ ਤੁਹਾਡੇ ਘਰ ਨੂੰ ਠੀਕ ਕਰਨ ਵਾਸਤੇ ਸਮਾਨ ਲੱਗਾ, ਇਹਨੂੰ ਠੀਕ ਕਰਾਉਣ ਵਾਸਤੇ ਜਸ ਸੇਵਾ ਸੁਸਾਇਟੀ ਤੇ ਸਰਾਂ ਸਾਹਿਬ ਮਿਲ ਕੇ ਕਰਾਉਣਗੇ। ਔਰ ਨਾਲ ਦੇ ਨਾਲ ਤੁਹਾਡਾ ਇੱਕੋ ਹੀ ਫਰਜ਼ ਹੈਗਾ ਜੇ, ਅਰਦਾਸ ਕਰੀ ਜਾਓ ਸਰਬੱਤ ਦੇ ਭਲੇ ਦੀ, ਕਿਉਂਕਿ ਜਿਹੜਾ ਇਸ ਵੇਲੇ ਲੋੜਵੰਦ ਆ ਨਾ, ਜਿਹਨੂੰ ਲੋੜ ਆ, ਉਹਦੀ ਬਾਬਾ ਜੀ ਸੁਣ ਰਹੇ ਆ। ਸ਼ਾਇਦ ਉਹਨਾਂ ਨੇ ਸੁਣਿਆ ਹੀ ਹੈ ਤੇ ਅਸੀਂ ਬਿਲਕੁਲ ਇੱਥੋਂ ਲੰਘਣ ਲੱਗੇ ਸੀ ਤੇ ਸਰਪੰਚ ਸਾਹਿਬ ਨੇ ਇੱਕਦਮ ਆਵਾਜ਼ ਮਾਰ ਲਈ ਕਿ ਇਹ ਘਰ ਵੇਖ ਕੇ ਜਾਣਾ। ਸ਼ਾਇਦ ਅਸੀਂ ਲੰਘ ਜਾਂਦੇ, ਜੇ ਅਸੀਂ 40 ਕਿਲੋਮੀਟਰ ਚਲੇ ਜਾਂਦੇ ਤੇ ਸ਼ਾਇਦ ਅਸੀਂ ਵਾਪਸ ਨਾ ਆਂਦੇ।
ਵਾਹਿਗੁਰੂ ਤੇ ਵਿਸ਼ਵਾਸ ਹੈ।
ਤੇ ਵਾਹਿਗੁਰੂ ਤੇ ਵਿਸ਼ਵਾਸ ਸੀ ਤੁਹਾਡਾ। ਦੇਖੋ ਤੁਹਾਡੀ ਕਿੰਨੀ ਸੁਣਵਾਈ ਹੈ ਇਸ ਟਾਈਮ ਤੇ ਸਾਡੇ ਲਈ ਵੀ, ਸਾਡੇ ਹੀ ਸਿਰ ਤੇ ਭੈਣੇ ਤੂੰ ਹੱਥ ਰੱਖ ਦੇ ਕਿ ਤੇਰੀ ਜੇ ਇੰਨੀ ਸੁਣਵਾਈ ਹੋਈ ਹੈ ਤੇ ਸਾਡੀ ਵੀ ਨਾਲ ਉਹ ਸੁਣਵਾਈ ਹੋਵੇ। ਸੋ ਤੁਸੀਂ ਬਿਲਕੁਲ ਨਹੀਂ ਰੋਣਾ ਹੈਗਾ, ਬਿਲਕੁਲ ਤੁਹਾਡੇ ਨਾਲ ਆ। ਤੁਸੀਂ ਕੰਮ ਸ਼ੁਰੂ ਕਰਾਓ, ਕਿਸੇ ਚੀਜ਼ ਦੀ ਘਾਟ ਨਹੀਂ ਆਏਗੀ। ਅਸੀਂ ਅੱਜ ਵੀ ਤੁਹਾਨੂੰ ਪੈਸੇ ਦੇ ਕੇ ਚਲੇ ਜਾਣੇ ਆ। ਸਰਾਂ ਸਾਹਿਬ ਨੂੰ ਅਸੀਂ ਹੈਂਡਓਵਰ ਕਰ ਦਾਂਗੇ। ਸਰਾਂ ਸਾਹਿਬ, ਤੁਹਾਨੂੰ ਇਹਨਾਂ ਲਈ ਮੈਂ ਪੈਸੇ ਦੇ ਕੇ ਜਾਵਾਂਗਾ ਹੁਣੇ ਹੀ।
ਠੀਕ ਹੈ। ਬਿਲਕੁਲ ਜੀ।
ਤੇ ਤੁਸੀਂ ਸਰਪੰਚ ਸਾਹਿਬ ਸਰਾਂ ਸਾਹਿਬ ਨਾਲ ਮਿਲ ਕੇ ਆਪਾਂ ਘੱਟ ਰਿਸੋਰਸਿਸ ਦੇ ਵਿੱਚ ਜ਼ਿਆਦਾ ਕੰਮ ਕਰਨਾ।
ਬਿਲਕੁਲ, ਜੋ
ਮੇਰੇ ਵੱਲੋਂ ਜਿੰਨੀ ਆਪਣੀ ਪਰਸਨਲ ਮੇਰੀ ਹੈਲਪ ਹੋਊਗੀ, ਮੈਂ ਵੀ ਇਹ ਪਰਿਵਾਰ ਦੀ ਕਰਨੀ ਹੈ ਜੀ। ਮੈਂ ਪਹਿਲਾਂ ਹੀ ਜਿਸ ਦਿਨ ਪਾਣੀ ਘਟਿਆ ਸੀ, ਮੈਂ ਉਸ ਦਿਨ ਹੀ ਆਣ ਕੇ ਮੈਂ ਚੀਜ਼ ਵੇਖੀ।
ਜਿਹੜੇ ਐਕਚੁਅਲ ਚ ਨੀਡੀ ਪਰਸਨਸ ਨੇ, ਉਹਨਾਂ ਨੂੰ ਚਾਹੀਦਾ ਹੈ।
ਹਾਂਜੀ।
ਔਰ ਸਾਰੇ ਅੱਗੇ ਵੱਧ ਚੜ੍ਹ ਕੇ ਆਓ ਔਰ ਜਿਹੜੇ ਲੋੜਵੰਦ ਹੈ ਦਿਓ ਉਹਨਾਂ ਨੂੰ, ਕਿਉਂਕਿ ਪਾਣੀ ਤੇ ਆਇਆ ਚਲੇ ਗਿਆ, ਬਟ ਜਿਹੜਾ ਇਹਨਾਂ ਨੇ ਲੋਕਾਂ ਨੇ ਸਾਰੀ ਉਮਰ ਸਫਰ ਕਰਨਾ ਨਾ, ਇਹ ਇਹਨਾਂ ਨੂੰ ਪਤਾ ਹੈ ਕਿਵੇਂ ਸਰਵਾਈਵ ਕਰਨਾ। ਸਾਰੀ ਉਮਰ ਦੀ ਪੂੰਜੀ ਲਾ ਕੇ ਇਹਨਾਂ ਨੇ ਘਰ ਬਣਾਇਆ।
ਗਰੀਬਾਂ ਦਾ ਆਇਆ ਦਾਨ ਖਾ ਜੂਗਾ ਨਾ, ਉਹਦੀ ਕਿਸੇ ਦਰਗਾਹ 'ਚ ਸੁਣਵਾਈ ਨਹੀਂ ਹੋਣੀ।
ਨਹੀਂ।
ਇਹ ਧਿਆਨ ਨਾਲ ਕੰਮ ਕਰਿਓ।
ਬਿਲਕੁਲ ਸਹੀ ਗੱਲ।
ਨਾਲੇ ਚੀਜ਼ ਪਹੁੰਚ ਰਹੀ ਹੈ, ਗਰੀਬਾਂ ਤੱਕ ਪਹੁੰਚੇ ਜ਼ਰੂਰ।
ਨਾਲੇ ਇੱਕ ਮੈਸੇਜ ਮੇਰਾ ਬੜਾ ਜ਼ਰੂਰੀ ਹੈ ਕਿ ਫਿਰ ਕਵਾਂਗਾ, ਗਰੋਸਰੀ ਤੋਂ ਅੱਗੇ ਵਧੀਏ।
ਮੈਂ ਹੁਣ ਵੀ ਆਏ ਸੀ ਨਾ, ਅਸੀਂ ਬਾਹਰ ਪਿੰਡ ਦੇ ਲਿੰਕ ਰੋਡਾਂ ਤੇ ਵੇਖਿਆ ਸੀ, ਸਮਾਨ ਡਿੱਗਾ ਪਿਆ ਜੇ।
ਬਹੁਤ ਜੀ, ਬਹੁਤ।
ਨਾ ਭੇਜੋ, ਕਿਉਂਕਿ ਕਿਸੇ ਨੇ ਨਾ ਨਹੀਂ ਕਰਨੀ। ਵੇਖੋ, ਮੈਂ ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਨਾ, ਕਿਸੇ ਦਿਨ ਸ਼ਹਿਰ ਦੇ ਵਿੱਚ ਨਾ ਅਨਾਉਂਸਮੈਂਟ ਆ ਜਾਂਦੀ ਕਿ ਕੱਲ੍ਹ ਹਫ਼ਤੇ ਲਈ ਪੈਟਰੋਲ ਪੰਪ ਬੰਦ ਹੋ ਜਾਣੇ ਆ। ਚੰਗੇ ਭਲੇ ਲੋਕ ਜਿਹੜੇ ਹੋਣਗੇ, ਉਹ ਵੀ ਸਾਡੇ ਵਰਗੇ ਲਾਈਨਾਂ 'ਚ ਲੱਗ ਜਾਂਦੇ ਕਿ ਮੇਰੇ ਗੁਆਂਢੀ ਨੂੰ ਤੇਲ ਨਾ ਮਿਲੇ ਤੇ ਮੈਂ ਆਪਣੀਆਂ ਸਾਰੀਆਂ ਗੱਡੀਆਂ ਭਰਾ ਲਾਂ, ਇੱਕ ਉਹਦੀ ਨਾ ਭਰੀ ਜਾਵੇ। ਉਦਾਂ ਦੀ ਸੋਚ ਜਿਹੜੀ ਹੈ ਨਾ ਇਹਨਾਂ ਦੇ, ਤੇ ਦੇਖੋ, ਇਹਨਾਂ ਨੂੰ ਪਤਾ ਨਹੀਂ ਨਾ ਕਿ ਕਦੋਂ ਦੁਕਾਨਾਂ ਖੁੱਲ੍ਹਣੀਆਂ, ਕਦੋਂ ਸੋਰਸ ਆਫ ਇਨਕਮ। ਮੈਂ ਇਹਨਾਂ ਨੂੰ ਬੁਰਾ ਨਹੀਂ ਕਹਿੰਦਾ, ਹਰ ਬੰਦੇ ਨੂੰ ਲੋੜ ਹੈ ਸਮਾਨ ਲੈਂਦਾ ਤੇ, ਪਰ ਜਦੋਂ ਉਹਨਾਂ ਕੋਲ ਐਕਸੈਸਿਵ ਸਮਾਨ ਆ, ਉਹ ਖਰਾਬ ਵੀ ਹੋ ਸਕਦਾ। ਹੁਣ ਲੋੜ ਹੈ ਉਹਨਾਂ ਦੇ ਘਰਾਂ ਦੇ ਮੁਰੰਮਤ ਦੀ, ਉਹਨਾਂ ਦੇ ਬੈੱਡਾਂ ਦੀ, ਉਹਨਾਂ ਦੀ ਅਲਮਾਰੀਆਂ ਦੀ, ਉਹਨਾਂ ਦੇ ਗੈਸ ਚੁੱਲ੍ਹਿਆਂ ਦੀ, ਉਹਨਾਂ ਦੀ ਦਵਾਈਆਂ ਦੀ। ਉਹ ਰੀਹੈਬਿਲਿਟੇਸ਼ਨ ਦੇ ਵਿੱਚ ਜਿਹੜਾ ਬੰਦਾ ਮਦਦ ਕਰੇਗਾ ਨਾ, ਉਹੀ ਅਸਲੀ ਗੁਰੂ ਦਾ ਸਿੱਖ ਹੋਏਗਾ। ਮੈਂ ਅਰਦਾਸ ਕਰਾਂਗਾ ਸਾਰਿਆਂ ਨੂੰ, NRI ਵੀਰਾਂ ਨੂੰ ਵੀ, ਕਿ ਤੁਹਾਡੀ ਜਿਹੜੀ ਦਿਸ਼ਾ ਵਾ ਦਾਨ ਦੀ, ਉਹਨੂੰ ਰੀਹੈਬਿਲਿਟੇਸ਼ਨ ਦੇ ਵਿੱਚ ਚੇਂਜ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।